ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਜੀ ਮੇਰੇ ਚੈਨਲ ਤੇ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਕਿਰਪਾ ਤੁਹਾਡੇ ਤੇ ਬਣਾਈ ਰੱਖਣ, ਤੁਸੀਂ ਸਾਰੇ ਠੀਕ ਠਾਕ ਰਹੋ ਜੀ ਆਪਣੇ ਘਰਾਂ ਪਰਿਵਾਰਾਂ 'ਚ। ਵਾਹਿਗੁਰੂ ਜੀ ਸਾਰਿਆਂ ਦੀ ਲੋਹੜੀ ਵਧੀਆ ਵਧੀਆ ਲਿਆਉਣ। ਕੱਲ੍ਹ ਨੂੰ ਲੋਹੜੀ ਆ, ਸੱਚੇ ਪਾਤਸ਼ਾਹ ਸੁੱਖ ਸੰਦਾਂ ਦੀ ਆਵੇ ਸਾਰਿਆਂ ਦੀ ਲੋਹੜੀ। ਲਓ ਜੀ, ਬਲੌਗ ਮੈਂ ਸ਼ੁਰੂ ਕਰ ਲਿਆ ਹੈ। ਚਾਦਰ ਮੈਂ ਦੂਜੀ ਲੱਗੀ ਸੀ ਵਿਛਾਉਣ ਬੈੱਡ ਤੇ, ਮੈਂ ਕਿਹਾ ਵਿਛਾ ਲਵਾਂ ਪਹਿਲੇ ਤਾਂ ਫੇਰ ਚੱਲਦੀ ਰਸੋਈ 'ਚ। ਅੱਜ ਐਤਕੀ ਮੈਂ ਹਫ਼ਤੇ ਬਾਅਦ ਚਾਦਰ ਚੱਕੀ ਆ, ਸੁੱਕਦੀਆਂ ਹੀ ਨਹੀਂ ਚਾਦਰਾਂ ਤਾਂ ਫਿਰ ਚੁੱਕਣ ਨੂੰ ਜੀ ਨਹੀਂ ਕਰਦਾ, ਫਿਰ ਰੋਲਦੀਆਂ ਜਿਹੀਆਂ ਰਹਿੰਦੀਆਂ ਬਾਹਰ। ਮੋਟੀਆਂ ਚਾਦਰਾਂ ਆ ਤਾਂ ਰੋਲਦੀਆਂ ਜਿਹੀਆਂ ਰਹਿੰਦੀਆਂ ਆ ਬਾਹਰ। ਹੁਣ ਚੱਕ ਦਿੱਤੀ ਹੈ, ਜਿੱਦਣ ਧੁੱਪ ਨਿਕਲੀ ਤਾਂ ਉੱਦਣ ਵਿਛਾ ਹੋਣੀ ਆ, ਧੋ ਹੋਣੀ ਦੂਜੀ। ਤੇ ਰੋਟੀ ਪਕਾਉਣੀ ਆ, ਟਾਈਮ ਦਸ ਵੱਜ ਗਏ ਆ। ਹਜੇ ਬਹੁਤ ਆ, ਅੱਜ ਤਾਂ ਕੋਰਾ ਬਹੁਤ ਪਿਆ ਹੈ ਅੱਜ।
ਅੱਜ ਫੇਰ ਮੌਸਮ ਬੜਾ ਖਰਾਬ ਹੋਇਆ। ਕੋਰਾ ਵੀ ਨਾਲ ਧੁੰਦ ਆ, ਦੋਵੇਂ ਚੀਜ਼ਾਂ ਇਕੱਠੀਆਂ ਪਈ ਜਾਂਦੀਆਂ।
ਚਲੋ ਜੀ, ਚਾਦਰ ਮੈਂ ਵਿਛਾ ਲਈ ਆ। ਤਾਂ ਦੋ ਕੁ ਸੌਦੇ ਆ ਜਿਹੜੇ ਬੋਰੇ 'ਚ ਪਏ, ਤਿੰਨ ਦਿਨ ਹੋ ਗਏ ਪਏ ਨੂੰ, ਉਹ ਕੱਢਣੇ ਆ ਮੈਂ। ਉਹ ਕੱਢ ਕੇ ਫੇਰ ਜਾਣਾ ਰਸੋਈ 'ਚ। ਦੇਖਦੀ ਆ ਰਸੋਈ 'ਚ ਜਾ ਕੇ ਅੱਜ ਕੀ ਬਣਾਉਂਦੀ ਆ।
ਸਰਾਣੇ ਚੜਾ ਲੈ।
ਸਰਾਣੇ ਚੜਾਉਣੇ ਆ ਜੀ, ਸਰਾਣੇ ਚੜਾ ਕੇ ਤਾਂ ਬਸ। ਆਹ ਸਰਾਣੇ ਵਧੀਆ ਜਿੱਪਾਂ ਵਾਲੇ, ਉਹਨਾਂ ਤੇ ਜਿੱਪਾਂ ਹੈ ਨਹੀਂ ਗੀਆਂ।
ਹੂੰ ਹੂੰ ਦੂਜੇ ਹੀ ਆ ਬਿਨਾਂ ਜਿੱਪਾਂ ਤੋਂ।
ਠੰਡ ਤਾਂ ਬਹੁਤ ਜ਼ਿਆਦਾ ਵੱਧ ਗਈ ਆ। ਉਹ ਤਾਂ ਦਿਨਾਂ ਦਾ ਥੋੜਾ ਜਿਹਾ ਫਰਕ ਪੈ ਗਿਆ ਅੱਗੇ ਨਾਲੋਂ। ਦਿਨ ਥੋੜੇ ਜਿਹੇ ਅੱਗੇ ਨਾਲੋਂ ਜਿੱਦਾਂ ਵੱਡਾ ਜਿਹਾ ਨਹੀਂ ਲੱਗਦਾ ਦਿਨ, ਏਦਾਂ ਹੋ ਗਿਆ ਹੈ ਥੋੜਾ ਜਿਹਾ, ਹਨਾ।
ਪੈ ਗਿਆ ਖਰ ਫਰਕ, ਮੈਨੂੰ ਲੱਗਦਾ ਅੱਧੇ ਪੌਣੇ ਘੰਟੇ ਦਾ ਫਰਕ ਪਿਆ ਆ।
ਇੰਨਾ ਤਾਂ ਨਹੀਂ ਹੋਣਾ ਹਜੇ, ਲੋਹੜੀ ਨੂੰ ਕਹਿੰਦੇ ਹੁੰਦੇ ਆ।
ਨਹੀਂ ਹੈਗਾ। ਲੋਹੜੀ ਨੂੰ ਸ਼ੁਰੂ ਥੋੜ੍ਹਾ ਹੁੰਦਾ ਆ।
ਨਹੀਂ ਨਹੀਂ, ਬਾਈ ਦਸੰਬਰ ਤੋਂ ਮੈਨੂੰ ਲੱਗਦਾ ਕਹਿੰਦੇ ਹੁੰਦੇ ਦਿਨ ਨੂੰ ਮਾੜਾ ਜਿਹਾ ਫਰਕ ਪੈਂਦਾ ਆ। ਤਾਂ
ਲੋ ਲੋਹੜੀ ਵਾਲੇ ਦਿਨ ਅੱਧੇ ਪੌਣੇ ਘੰਟੇ ਦਾ ਫਰਕ ਪਿਆ ਹੁੰਦਾ ਆ ਕਹਿੰਦੇ।
ਚਲੋ ਬਸ ਆਹੀ ਆ ਚਾਰ ਦਿਨ ਠੰਡ, ਪਰ ਆਹ ਚਾਰ ਦਿਨ ਵੀ ਨਾ ਜਿਹੜੇ ਤਾਂ ਵਿਚਾਰੇ ਬਾਹਰ ਖੇਤਾਂ 'ਚ ਕੰਮ ਕਰਦੇ ਮਜ਼ਦੂਰ ਲੋਕ, ਉਹਨਾਂ ਦਾ ਤਾਂ ਬੁਰਾ ਹਾਲ ਹੋ ਜਾਣਾ ਆ ਚੌਂ ਦਿਨਾਂ 'ਚ ਹੀ।
ਅੱਗੇ ਪਤਾ ਨਹੀਂ।
ਚਲੋ ਬਾਕੀ ਤੰਦਰੁਸਤੀ ਚਾਹੀਦੀ ਆ, ਵਾਹਿਗੁਰੂ ਤੰਦਰੁਸਤੀ ਰੱਖੇ। ਕੰਮ ਤਾਂ ਇੱਦਾਂ ਵਾਧੇ ਘਾਟੇ ਚੱਲਦੇ ਹੀ ਰਹਿੰਦੇ ਆ। ਚਲੋ ਜੀ, ਹੁਣ ਮੈਂ ਆ ਨਾ ਸਰਾਣੇ ਚੜਾ ਕੇ ਤਾਂ ਕਰ ਲਵਾਂ, ਸੌਦੇ ਦੋ ਕੱਢ ਕੇ ਰੱਖ ਲਵਾਂ, ਤਾਂ ਫਿਰ ਰਸੋਈ 'ਚ ਜਾ ਕੇ ਤੁਹਾਨੂੰ ਮਿਲਦੀ ਆ ਮੈਂ। ਸੌਦਿਆਂ ਵਾਲਾ ਬੋਰਾ ਵੀ ਇਦਾਂ ਦਾ ਇੱਥੇ ਟਿਕਿਆ ਪਿਆ ਆ। ਆਹ ਢੋ ਢੂ ਸਾਫ਼ ਕਰਨੀ ਆ ਇਹਦੀ ਮੈਂ।
ਜਿੰਨੇ ਕੁ ਵਰਤਣੇ ਸੀ ਉਨੇ ਕੁ ਸੌਦੇ ਦਾ ਕੱਢ ਲਏ ਆ ਵਿੱਚੋਂ, ਬਾਕੀ ਹੁਣ ਮੈਂ ਕੱਢ ਕੇ ਰੱਖ ਲੈਂਦੀ ਆ। ਚਲੋ ਮੈਂ ਇਹਨਾਂ ਨੂੰ ਸੁਕਾ ਲਵਾਂ ਤਾਂ ਫਿਰ ਚੱਲਦੇ ਆ ਰਸੋਈ 'ਚ। ਲੋ ਜੀ, ਰਸੋਈ 'ਚ ਮੈਂ ਆ ਗਈ ਆ। ਮੈਂ ਲੱਗੀ ਆ ਹੁਣ ਆਟਾ ਗੁੰਨਣ। ਆ ਇੱਕ ਨਾ ਕੱਲ੍ਹ ਮਟਰ ਇੱਥੇ ਤੋੜਦੇ ਸੀਗੇ ਤਾਂ ਉਹ ਸਾਨੂੰ ਤਿੰਨ ਚਾਰ ਕਿਲੋ ਮਟਰ ਦੇ ਗਏ। ਮੈਂ ਕੱਲ੍ਹ ਦੇ ਦਾਣੇ ਕੱਢ ਕੇ ਰੱਖ ਲਏ ਸਾਰੇ, ਇਹਨਾਂ ਨੂੰ ਫਰਿੱਜ 'ਚ ਰੱਖਣਾ। ਹੁਣ ਸੁੱਕ ਜੇ ਗਏ, ਰਾਤ ਦੇ ਕੱਢ ਕੇ ਰੱਖੇ ਆ ਮੈਂ। ਜਿੱਦਾਂ ਪਾਣੀ ਪੂਣੀ ਮਾੜਾ ਜਿਹਾ ਸੀਗਾ ਜਿਹੜਾ ਇਹਨਾਂ 'ਚੋਂ ਸੁੱਕ ਗਿਆ ਹੈ। ਹੁਣ ਇਹਨਾਂ ਨੂੰ ਫਰਿੱਜ 'ਚ ਰੱਖਣਾ ਆ ਸਟੋਰ ਕਰਕੇ। ਇਹਨੂੰ ਪਰੇ ਰੱਖ ਲੈਂਦੀ ਮੈਂ। ਲੱਗੀ ਹੁਣ ਮੈਂ ਆਟਾ ਗੁੰਨਣ। ਰੋਟੀਆਂ ਅੱਜ ਮੈਂ ਪਕਾਉਣੀਆਂ ਆ। ਸਾਡੀ ਨਾ ਸਬਜ਼ੀ ਜਿੱਦਾਂ ਮਟਰ ਪਨੀਰ ਦੀ ਜਿਹੜੀ ਬਣਾਈ ਸੀਗੀ, ਉਹ ਦੋ ਡੰਗ ਖਾ ਕੇ ਥੋੜ੍ਹੀ ਜਿਹੀ ਬਚ ਗਈ ਸੀ, ਤਾਂ ਮੁੜ ਕੇ ਹੁਣ ਕਹਿੰਦੇ ਖਾਣੀ ਨਹੀਂ ਅਸੀਂ। ਪਤਾ ਕੀ, ਇੰਨੇ ਮਿਰਚ ਮਸਾਲੇ ਪਾ ਕੇ ਆਪਾਂ ਇੰਨੀ ਮਿਹਨਤ ਕਰਕੇ ਬਣਾਈ ਹੁੰਦੀ, ਸਿੱਟਣ ਨੂੰ ਵੀ ਨਹੀਂ ਜੀਅ ਕਰਦਾ। ਤਾਂ ਕਰਕੇ ਮੈਂ ਕਿਹਾ ਚੱਲ ਹੁਣ ਰੋਟੀਆਂ 'ਚ ਪਾ ਲੈਂਦੀ ਹਾਂ, ਮਿੱਸੀਆਂ ਰੋਟੀਆਂ ਪੱਕ ਜੂਗੀਆਂ। ਹੁਣ ਤੱਕ ਸਬਜ਼ੀ ਪਈ ਸੀ ਸਾਡੇ, ਮੈਂ ਕਿਹਾ ਚੱਲ ਹੁਣ ਰਹਿਣ ਦਿੰਦੇ ਹਾਂ ਇਹਨੂੰ। ਪਹਿਲੇ ਮੈਂ ਰਾਤ ਬਣਾਈ ਸੀ ਜਿਹੜੀ ਉਹ ਪਈ ਸੀ। ਇਹਦੀ ਆ ਗਰੇਵੀ ਮੈਂ ਇਹ 'ਚੋਂ ਪਹਿਲੇ ਕੱਢ ਲੈਂਦੀ ਹਾਂ, ਫਿਰ ਇਹਨਾਂ ਨੂੰ ਮੈਸ਼ ਕਰ ਲੈਣਾ ਆ ਮਟਰਾਂ ਨੂੰ। ਜਿਹੜਾ ਪਨੀਰ ਪਨੀਰ ਤਾਂ ਥੋੜ੍ਹਾ ਹੀ ਆ, ਵਿੱਚ ਪੰਜ ਚਾਰ ਟੁਕੜੇ ਆ। ਗਰੇਵੀ ਕੱਢ ਕੇ ਪਹਿਲੇ ਇੱਦਾਂ ਆਟੇ 'ਚ ਪਾ ਲੈਣੀ। ਇਹ 'ਚ ਹੋਰ ਨਹੀਂ ਕੋਈ ਮਿਰਚ ਮਸਾਲੇ ਪਾਉਣੇ, ਬਸ ਹਰਾ ਧਨੀਆ ਇੱਕ ਮੈਂ ਪਾਉਣਾ ਹੈ। ਬਾਕੀ ਕਿਉਂ ਮਸਾਲੇ ਇਹ 'ਚ ਪਾਏ ਆ ਆਪਾਂ ਪਹਿਲੇ, ਤਾਂ ਵਧੀਆ ਬਣੀ ਸੀ ਸਬਜ਼ੀ ਇਹ। ਕੱਲ੍ਹ ਮੈਂ ਫਿਰ ਬਣਾ ਲਈ ਮਟਰ ਗਾਜਰਾਂ ਦੀ ਸਬਜ਼ੀ, ਤਾਂ ਤਾਂ ਕਰਕੇ ਇਹ ਪਈ ਰਹਿ ਗਈ। ਹੁਣ ਇਹਨੂੰ ਕਿਸੇ ਨੇ ਖਾਣਾ ਨਹੀਂ। ਤਾਂ ਮੈਂ ਕਿਹਾ ਇੰਨੀ ਵਧੀਆ ਬਣਾਈ ਆ, ਸਿੱਟਣੀ ਕਾਹਤੇ ਆ ਇਹ, ਤਾਂ ਕਰਕੇ ਮੈਂ ਹੁਣ ਇਹ 'ਚ ਰੋਟੀਆਂ 'ਚ ਪਾ ਲੈਣੀ ਆ। ਚਲੋ ਜੀ, ਮੈਂ ਸਾਰੀ ਕਰ ਲਵਾਂ ਤਾਂ ਕੱਢ ਲਵਾਂ ਵਿੱਚੋਂ, ਇਹਨਾਂ ਨੂੰ ਮੈਸ਼ ਕਰਕੇ ਤਾਂ ਫਿਰ ਗੁੰਨਦੀ ਹਾਂ ਆਟਾ ਮੈਂ। ਭੈਣ ਲੱਗ ਪਈ ਆ ਝਾੜੂ ਫੇਰਨ, ਬਸ ਉਹਨੇ ਝਾੜੂ ਫੇਰ ਲੈਣਾ। ਸਰਦਾਰ ਜੀ ਹੁਣੇ ਗਏ ਆ ਪੱਠੇ ਲੈਣ, ਇਹਨਾਂ ਨੇ ਪੱਠੇ ਲੈ ਕੇ ਆ ਜਾਣਾ, ਉਦੋਂ ਤੱਕ ਇਹਨਾਂ ਦੇ ਆਉਂਦਿਆਂ ਨੂੰ ਪਕਾ ਲੈਣੀ ਆ, ਫਿਰ ਗਰਮ ਗਰਮ ਖਾ ਲੂਗੇ। ਚਲੋ ਜੀ, ਮੈਂ ਸਾਰਾ ਪਹਿਲੇ ਕਰ ਲਵਾਂ ਆਟਾ। ਮੈਂ ਅੱਜ ਇਹ 'ਚ ਛਾਣ ਲਿਆ, ਪਰਾਤ ਧੋਣ ਨੂੰ ਰੱਖੀ ਆ ਮੈਂ ਛੋਟੀ ਪਰਾਤ 'ਚ। ਮੈਂ ਕਿਹਾ ਅੱਜ ਗੁੰਨ ਲੈਂਦੀ ਆ, ਥੋੜ੍ਹਾ ਹੀ ਗੁੰਨਣਾ ਆ। ਤਾਂ ਮੈਂ ਇਹਨੂੰ ਕਰ ਲਵਾਂ ਪਹਿਲੇ ਸਾਰੀ ਨੂੰ, ਮਟਰ ਮੋਟਰ ਕੱਢ ਲਵਾਂ ਵਿੱਚੋਂ ਇਹਦੇ, ਤਾਂ ਫੇਰ ਗੁੰਨਦੀ ਆਟਾ।
ਹੁਣ ਤਾਂ ਮਿਕਸੀ 'ਚ ਪਾ ਕੇ ਉਹ 'ਚ ਜਿਹੜਾ ਜਿਹੜਾ ਆਪਣਾ ਚੌਪਰ ਹੁੰਦਾ ਉਹ 'ਚ ਵੀ ਹੋ ਜਾਂਦੀ ਹੈ ਬਹੁਤ ਸੋਹਣੀ। ਸਾਤੋਂ ਆਹ ਹੱਥ ਨਾਲ ਕਰਨ ਵਾਲਾ ਹੈਗਾ ਆ, ਇਹਦੇ ਨਾਲ ਹੋ ਜਾਂਦੀ ਮੈਸ਼ ਬਹੁਤ ਸੋਹਣੀ। ਲੂਣ ਦੀ ਥੋੜ੍ਹੀ ਬਹੁਤੀ ਲੋੜ ਹੋਈ ਤਾਂ ਉਹ ਪਾ ਲੈਣਾ ਆ ਵਿੱਚ, ਨਹੀਂ ਤਾਂ ਹੋਰ ਨਹੀਂ ਕੁਛ ਵੀ ਪਾਉਣਾ। ਹਰਾ ਧਨੀਆ ਪਾਉਣਾ ਆ ਮੈਂ ਥੋੜ੍ਹਾ ਜਿਹਾ। ਆਹ ਤੁਹਾਨੂੰ ਦਿਖਾਲਾਂ ਕੱਲ੍ਹ ਵਾਲਾ ਧਨੀਆ, ਦੇਖੋ ਆਹ ਜਿਹੜਾ ਮੈਂ ਕੱਲ੍ਹ ਰੱਖਿਆ ਸੀਗਾ ਉਹ 'ਚ ਪਾਣੀ 'ਚ ਰੱਖ ਕੇ, ਦੇਖੋ ਕੱਲ੍ਹ ਨਾਲੋਂ ਵੀ ਹਰੇ ਹੋ ਗਏ ਪੱਤੇ ਇਹਦੇ। ਹੁਣ ਇਹ ਮੈਂ ਪਾ ਲੈਣਾ ਇਹ 'ਚ ਰੋਟੀਆਂ 'ਚ। ਤੇ ਰੋਟੀਆਂ ਅੱਜ ਮੈਂ ਚੁੱਲ੍ਹੇ 'ਤੇ ਪਕਾਉਣੀਆਂ, ਭੈਣ ਨੇ ਅੱਗ ਬਾਲ ਦਿੱਤੀ ਆ। ਪਹਿਲਾਂ ਕਾੜਾ ਰੱਖਿਆ ਸੀ, ਕਾੜਾ ਬਣ ਗਿਆ ਆ, ਹੁਣ ਅੱਗ ਬਾਲ ਦਿੱਤੀ ਆ ਉਹਨੇ, ਤਾਂ ਮੁੜ ਕੇ ਤੇ ਪਕਾਉਣੇ, ਨਾਲੇ ਸੇਕ ਹੋ ਜਾਂਦਾ ਆ ਤਾਂ ਨਾਲੇ। ਚਲੋ ਜੀ ਮੈਂ ਗੁੰਨ ਲਵਾਂ ਆਟਾ, ਫਿਰ ਚੌਂਕੇ 'ਚ ਜਾ ਕੇ ਮਿਲਦੀ ਤੁਹਾਨੂੰ। ਚੁੱਲ੍ਹਾ ਟੁੱਟ ਗਿਆ ਆ ਸਾਡਾ ਮੂਹਰਿਓਂ, ਮਾੜਾ ਮਾੜਾ ਪਰੋਲਾ ਮਾਰ ਲਿਆ ਆ ਹੁਣ ਉੱਦਾਂ। ਮਿੱਟੀ ਫੇਰ ਕਿਸੇ ਦਿਨ ਲਾਵਾਂਗੇ। ਬਾਲ ਲਵਾਂ ਇੱਥੇ ਹੁਣ ਮੈਂ, ਰੱਖ ਲਵਾਂ ਸਮਾਨ।
ਰੱਖ ਰੱਖ ਲਾ, ਹੋ ਗਿਆ ਮਾੜਾ ਮੋਟਾ। ਦੋ
ਮਿੱਟੀ ਤਾਂ ਹੁਣ ਜਿੱਦਣ ਕਿਤੇ ਧੁੱਪ ਨਿਕਲੂਗੀ ਨਾ, ਮਿੱਟੀ 'ਚ ਹੱਥ ਪਾਉਣ ਨੂੰ ਕਿਹੜਾ ਜੀਅ ਕਰਦਾ ਹੈ ਇੱਦਾਂ ਦੀ ਠੰਡ 'ਚ।
ਪੈਂਤੀ ਆ ਉੱਦਾਂ ਲਾ ਦੂੰਗੀ ਜਦੋਂ ਧੁੱਪ ਨਿਕਲੂਗੀ।
ਚਲ ਠੀਕ ਹੋ ਕੇ ਲਾ ਤੀ ਚੰਗੀ ਤਰ੍ਹਾਂ। ਚਲੋ ਮੈਂ ਰੱਖ ਲਵਾਂ ਸਮਾਨ ਇੱਥੇ ਸਾਰਾ।
ਮਾੜਾ ਮੋਟਾ ਹੋ ਗਿਆ ਇੰਨਾ ਕੁ ਗੁਜ਼ਾ ਗੁਜ਼ਾਰੇ ਜੋਗਾ।
ਚਲੋ ਕੋਈ ਨਹੀਂ, ਸੁਕਾਉਣਾ ਆ ਮਾੜਾ ਜਿਹਾ ਚੱਕਲਾ ਵੇਲਣਾ। ਕੋਈ ਕੱਪੜਾ ਲਿਆਈ ਸਾਫ਼ ਜਿਹਾ, ਹੱਥ ਧੋ ਕੇ। ਰਸੋਈ 'ਚੋਂ ਸਮਾਨ ਲਿਆਉਣਾ ਨਾ ਕਿੰਨਾ ਔਖਾ ਲੱਗਦਾ ਆ, ਤਾਂ ਹੀ ਮੈਂ ਫਿਰ ਰਸੋਈ 'ਚ ਹੀ ਪਕਾ ਲੈਂਦੀ ਹੁੰਦੀ ਆ। ਪਹਿਲੇ ਸਮਾਨ ਬਾਹਰ ਲਿਆਓ ਚੱਕ ਕੇ, ਫਿਰ ਅੰਦਰ ਲੈ ਕੇ ਜਾਓ। ਪਰ ਵਧੀਆ ਵੀ ਲੱਗਦਾ ਆ ਚੁੱਲ੍ਹੇ ਤੇ, ਜਦੋਂ ਬਹਿ ਜਾਈਏ ਫਿਰ ਉੱਠਣ ਨੂੰ ਜੀਅ ਨਹੀਂ ਕਰਦਾ।
ਆ ਲੈ ਇੰਨਾ ਕਰ ਲਾ ਸਾਫ਼।
ਭਾਜੀ ਆ ਗਏ, ਉਹਨੂੰ ਕਿਹਾ ਹੁਣ ਗਰਮ ਗਰਮ ਖਾ ਲੈਣ, ਪੱਕ ਜਾਣੀ ਛੇਤੀ। ਮੋਟੀਆਂ ਲੱਕੜਾਂ ਦੀ ਅੱਗ ਹੈ, ਛੇਤੀ ਬਲ ਜਾਣੀ ਹੈ, ਹੁਣ ਪੱਕ ਚੜ ਜਾਣੀ ਹੈ ਛੇਤੀ।
ਆ ਜਾਓ, ਆ ਜਾਓ, ਲੱਗੀ ਬਸ ਪੱਕਣ। ਫੱਟਾ ਜਿਹੜਾ ਉੱਚਾ ਹੈ ਨਾ ਰਸੋਈ 'ਚ ਪਿਆ, ਉਹ ਚੱਕ ਲਿਆਇਓ।
ਹਾਕਾਂ ਮਾਰਦਾ, ਹਿਲਦਾ ਨਹੀਂ।
ਕੌਣ?
ਬਾਰਾਂ ਵੱਜ ਚੱਲੇ ਆ। ਚੂਪ ਨੂੰ।
ਦਹੀਂ ਪਾ ਲਿਆ, ਫਿਰ ਲੱਸੀ ਪੰਮੀ ਬਣਾ ਦੂਗੀ ਬਾਅਦ ਚ। ਏਦਾਂ ਦੀਆਂ ਲੱਕੜਾਂ ਨਾਲ ਫਿਰ ਚੁੱਲ੍ਹੇ ਟੁੱਟਦੇ ਆ ਮੋਟੀਆਂ ਨਾਲ। ਇਧਰੋਂ ਬਰੀਕ ਬਾਲਣ ਪਾਇਓ ਮਾੜਾ ਜਿਹਾ।
ਡਿੱਗਣ ਨੂੰ ਤਿਆਰ ਹੋਇਆ
ਕੀ
ਪਹਿਲਾਂ ਪਾਸਾ ਤਾਂ ਡਿੱਗਣ ਨੂੰ ਤਿਆਰ ਹੋਇਆ।
ਚੁੱਲ੍ਹੇ ਦਾ ਦੇਖਿਓ, ਪਿੱਛੇ ਕੈਮਰੇ ਤੇ ਨਾ ਮਾਰ ਦਿਓ। ਦੂਜਾ ਫੱਟਾ ਨੀ ਲਿਆਂਦਾ, ਮੋਹਰੀ ਪਲੇਟ ਰੱਖਣ ਵਾਲਾ?
ਹਾਂ।
ਤੈਨੂੰ ਫਿਰ ਬਹਿ ਜਾ, ਇਹ ਕਰ ਦਿੱਤੀ ਕੈਮਰੇ ਵਾਲੇ।
ਉੱਥੇ ਤੇ ਥਾਂ ਸਾਰੇ।
ਤੇ ਮੰਮੀ ਨਾਲ ਛੋਟਾ ਸਟਾਲ ਫੜਾਈ ਇਹਨਾਂ ਤਾਂ ਰੋ- ਉਹ ਥੱਲੇ ਨੂੰ ਡਿੱਗੀ ਜਾਂਦਾ ਸ਼ਾਲ। ਉਹ ਮੰਜੇ ਤੇ ਪਿਆ ਸਟਾਲ ਦੂਜਾ। ਬੜੀ ਨੇ ਮੈਂ ਕਿਹਾ ਬਾਲ ਪਈ ਹੋਊਗੀ।
ਬਾਲਦੀ ਆ ਮੈਂ ਕੋਸ਼ਿਸ਼।
ਗਿੱਲਾ ਹੋ ਗਿਆ।
ਹੂੰ।
ਚੁੱਲ੍ਹਾ ਗਿੱਲਾ ਹੋ ਗਿਆ।
ਪਤਾ ਨਹੀਂ, ਚੁੱਲ੍ਹਾ ਤਾਂ ਗਿੱਲਾ ਹੋਇਆ, ਬਾਲਣ ਨਹੀਂ ਸਲਾਬੇ ਆਏ।
ਗਿੱਲਾ ਐਵੇਂ ਉਹ ਤਾਂ ਬਾਹਰ ਬਾਹਰ ਹੀ ਮਾੜੀ ਮਾੜੀ ਮਿੱਟੀ ਲਾਈ ਆ, ਅੰਦਰੋਂ ਥੋੜਾ ਗਿੱਲਾ ਹੋਇਆ ਚੁੱਲ੍ਹਾ।
ਨਹੀਂ, ਚੁੱਲ੍ਹਾ ਨਹੀਂ, ਬਾਲਣ ਸਲਾਬੇ ਆਇਆ।
ਆ ਲੈ, ਬਲਦੀ ਅੱਗ ਬੜੀ ਨਹੀਂ, ਮੱਚ ਜਾਣੀ ਆਪੇ।
ਚਲ ਹੁਣ ਜ਼ਿਆਦਾ ਹੋ ਜਾਣਾ, ਰਹਿਣ ਦੇ।
ਹੂੰ। ਫੜਾਵਾਂ ਤੈਨੂੰ ਰੋਟੀ? ਬੋਲਦੇ ਨਹੀਂ।
ਤਲੇ ਬਿਨਾਂ ਤਾਂ ਨਹੀਂ ਸੀ ਖਾਣੀ ਤੁਸੀਂ, ਬਿਨਾਂ ਘੇ ਤੋਂ? ਉਹਦਾ ਤੇਲ ਤਾਂ ਵਧੀਆ ਹੁੰਦਾ, ਤੇਲ ਤਾਂ ਵਧੀਆ ਹੁੰਦਾ ਹੁੰਦਾ। ਬੀਬੀ ਕੀ ਬੋਲੀ ਕੱਲ ਗਏ ਸੀ ਮੈਂ?
ਕੋਈ ਨੀ, ਗੋਪੀ ਬੈਠੀ ਸੀ।
ਹੂੰ।
ਉਹ ਉਲਟਾ ਕਰੀ ਜਾਂਦਾ ਸੀ ਮੁੰਡਾ।
ਹੈਂ।
ਬਹੁਤ ਤੇਜ਼ ਲੱਗ ਰਿਹਾ ਉਹਦਾ। ਗੋਪੀ ਹੈ ਨਹੀਂ ਇੱਥੇ।
ਹੈ?
ਗੋਪੀ ਹੈ ਨਹੀਂ ਜਵਾਕ ਜੋਤੀ।
ਜੋਤੀ ਅੰਦਰ ਹੋਣੀ ਆ।
ਹੱਥ ਨਹੀਂ।
ਉਹ ਸੱਚ ਜੋਤੀ ਕੱਲ ਗਈ, ਦੱਸਦੀ ਸੀਗੀ ਮਾਸੀ ਆਪਣੀ ਦੇ। ਅੱਗ ਬਹੁਤ ਹੋ ਗਈ ਹੁਣ।
ਬਾਹਰ ਕੱਢ ਥੋੜ੍ਹੀਆਂ।
ਪਲੇਟ ਵੀ ਛੋਟੀ ਲੈ ਕੇ ਆਏ ਆ, ਵੀ ਤੁਸੀਂ ਵੱਡੀ ਪਲੇਟ ਲੈ ਆਉਂਦੇ।
ਬੜੀਆਂ ਲੱਕੜਾਂ ਪੈ ਗਈਆਂ ਅੱਗਾਂ। ਵਾਹਿਗੁਰੂ ਸਤਿਨਾਮ।
ਹੁਣ ਪਹਿਲਾਂ ਬਾਹਰ ਕੱਢਾਂ ਬਾਲਣ।
ਵਾਹਿਗੁਰੂ।
ਤੇ ਰੋਟੀ ਪਤਾ ਕਿਹੜੀ ਆ ਇਹ? ਮਟਰ ਪਨੀਰ, ਮਟਰ ਪਨੀਰ ਵਾਲੀ ਰੋਟੀ ਆ।
ਕਿਹੜੀ? ਵਧੀਆ ਸਵਾਦ ਵਾ ਹੋਰ।
ਸਵਾਦ ਆ। ਸਬਜ਼ੀ ਨਹੀਂ ਕੌਲੀ ਕੁ ਬਚ ਗਈ ਸੀ ਜਿਹੜੀ, ਮੈਂ ਕਿਹਾ ਹੁਣ ਖਾਣੀ ਤਾਂ ਹੈ ਨਹੀਂ ਕਿਸੇ ਨੇ।
ਵਧੀਆ ਬਣੀ ਆ।
ਸੱਤ ਅੱਠ ਕੁ ਟੁਕੜੇ ਵਿੱਚ ਪਨੀਰ ਦੇ ਸੀਗੇ, ਬਾਕੀ ਮਟਰ ਸੀ। ਮੈਂ ਮੈਸ਼ ਜੀ ਕਰਕੇ ਵਿੱਚ ਪਾ ਲਏ, ਵਿੱਚ ਧਨੀਆ ਪਾ ਲਿਆ। ਲੂਣ ਠੀਕ ਹੀ ਆ ਸੱਚ?
ਫਿਰ ਹੋਰ ਪਾ ਲਿਆ।
ਮੈਨੂੰ ਲੂਣ ਪਾਉਣ ਦਾ ਚੇਤਾ ਭੁੱਲ ਗਿਆ ਹੋਰ। ਮੈਂ ਕਿਹਾ ਚੱਲ ਥੋੜਾ ਜਿਹਾ ਪਾਉਣੀ ਆ ਲੂਣ ਹੋਰ, ਬਾਕੀ ਹੋਰ ਤਾਂ ਕੁਛ ਮੈਂ ਪਾਉਣਾ ਨਹੀਂ ਸੀਗਾ, ਜਿੱਦਾਂ ਵਿੱਚ ਸਾਰਾ ਸਮਾਨ ਸੀਗਾ।
ਦਹੀਂ ਪਾ ਲਵੇ। ਦਹੀਂ ਪਾ ਲਵੇ ਤੂੰ।
ਫਿਰ ਮੈਂ ਕਿਹਾ ਲੂਣ ਥੋੜਾ ਜਿਹਾ ਪਾਉਣੀ, ਤਾਂ ਮੈਨੂੰ ਬਸ ਏਦਾਂ ਹੀ ਉਹ ਗਰੇਵੀ ਜਿਹੀ ਵਿੱਚ ਪਾ ਲਈ, ਮੈਨੂੰ ਚੇਤੇ ਭੁੱਲ ਗਿਆ ਮੁੜ ਕੇ ਫਿਰ। ਰੱਖਾਂ
ਆ ਲੱਸੀ
ਲੱਸੀ ਤੇ
ਉੱਥੇ ਰੱਖ ਲੈ, ਜਿਹੜਾ ਜੂਠੀ ਹੈ।
ਬਾਅਦ ਚ ਜੂਠਾ ਨਾ ਰੱਖਿਓ ਗਲਾਸ ਉੱਤੇ, ਸੁੱਚੀ ਸੁੱਚੀ ਰੱਖ ਲਓ। ਆ ਕੱਲ੍ਹ ਆਹ ਦੂਜਾ ਵੀ ਨਹੀਂ ਚੱਕਣ ਦਾ ਚੇਤਾ ਭੁੱਲ ਗਿਆ ਉੱਪਰੋਂ। ਲੋਹ ਵੀ ਤਾਂ ਦੇਖ ਲਾ ਕਿੱਦਾਂ ਜੰਗਾਲ ਗਈ ਤੇਲ ਦੇ ਨਾਲ।
ਆਹੋ।
ਮੈਂ ਚੱਕ ਕੇ ਪੌੜੀ ਥੱਲੇ ਰੱਖ ਦਿੰਦੀ ਹੁੰਦੀ, ਨਾ ਲੋੜ ਹੋਵੇ ਤਾਂ। ਕੱਲ੍ਹ ਦੀ ਇੱਦਾਂ ਰਹਿ ਗਈ, ਰਾਤੀ ਤਰੇਲ ਨਹੀਂ ਕਿੰਨੀ ਪਈ ਜਿਹੜੀ ਉਹਦੇ ਨਾਲ ਹੋ ਗਈ ਪਤਾ।
ਰੋਜ਼ ਲੈ
ਹਾਂ, ਪਤਾ ਕੀ ਹੈ, ਮੁੜ ਕੇ ਫਿਰ ਟੁੱਟ ਜਾਂਦੀ ਆ, ਕਿਹੜਾ ਸਸਤੀਆਂ ਹੁੰਦੀਆਂ।
ਲਗਾ ਹੈਗੀ ਹੈ।
ਭਾਰੀਆਂ ਰੋਟੀਆਂ ਦਾ ਲੱਗ
ਕਿੰਨੀ ਹੋ ਰੱਖੀ।
ਮੈਂ ਕਿਹਾ ਗਰਮ ਗਰਮ ਖਾ ਲੈਂਦੇ, ਪਰ ਠੰਡੀਆਂ ਹੋਰ ਤਰ੍ਹਾਂ ਲੱਗਦੀਆਂ। ਪਰਮਵੀਰ ਕਹਿੰਦਾ ਸੀ ਮੈਂ ਗਾਜਰਾਂ ਦੀ ਸਬਜ਼ੀ ਨਾਲ ਮੱਕੀ ਦੀ ਖਾਣੀ ਆ ਸਵੇਰ ਨੂੰ। ਰਾਤੀ ਮੰਗਦਾ ਸੀ ਮੱਕੀ ਦੀ, ਮੈਂ ਕਿਹਾ ਹੁਣ ਨੀ ਮੈਂ ਪਾ ਦਿੰਦੀ।
ਪੁੱਛ ਲਊਂਗੀ ਉੱਠੇ ਤੇ ਆਪਣੇ ਜੋਗੀਆਂ ਪਕਾ ਲੈਣੀਆਂ ਆ, ਉਹਨੂੰ ਪੁੱਛ ਲਊਂਗੀ ਤੇ ਕਿਹੜੀ ਖਾਣੀ ਆ। ਨਿਆਣਿਆਂ ਦੇ ਨਖਰੇ ਬਹੁਤ ਆ ਅੱਜ ਕੱਲ੍ਹ, ਆਹ ਨੀ ਖਾਣਾ, ਉਹ ਨੀ ਖਾਣਾ, ਕੰਮ ਤਾਂ ਮੰਨੀ ਦਾ ਨੀ ਕਰਨਾ, ਨਖਰੇ ਵਾਧੂ ਦੇ ਕਰਦੇ ਆ। ਰੱਖ ਦਵਾਂ
ਸਾਡੇ ਕੋਲ ਵੀ ਪੁੱਛਦਾ ਸੀ,
ਕਿੱਦਾਂ?
ਸਾਡੇ ਕੋਲ ਵੀ ਕੀ ਖਾਣਾ ਕੀ ਨਹੀਂ ਖਾਣਾ।
ਤੁਹਾਨੂੰ ਵੀ ਪੁੱਛ ਹੀ ਲੈਂਦੀ ਹੁੰਦੀ ਆ। ਲੈ ਦੱਸ,
ਪਹਿਲੀ ਗੱਲ ਕਰਦਾ,
ਨਿਆਣਿਆਂ ਨੂੰ ਜ਼ਿਆਦਾ ਪੁੱਛਣਾ ਪੈਂਦਾ ਹੁਣ ਪੁੱਤ।
ਪਹਿਲੀ ਗੱਲ ਕਰਦਾ, ਪਹਿਲੀ ਪੁਰਾਣੀ ਛੋਟੇ ਛੋਟੇ ਹੁੰਦੇ।
ਪਹਿਲੇ ਬੀਬੀ ਉਹਨਾਂ ਦੀ ਵਾਰੀ ਦੀ ਉਹ ਸਾਨੂੰ ਕੌਣ ਪੁੱਛਦਾ ਸੀ? ਜੇ ਅਚਾਰ ਨਾ ਮਿਲਣੀ ਤਾਂ ਅਚਾਰ ਨਾ ਖਾ ਲੈਣੀ। ਜ਼ਿਆਦਾ ਕਰਕੇ ਕਈ ਵਾਰੀ ਕਹਿਣਾ ਲੈ ਚਾਹ ਨਾ ਖਾ ਲਓ ਪਰੇ, ਬਹੁਤ ਸਵਾਦ ਲੱਗਦੀ ਆ ਚਾਹ ਨਾਲ। ਤਾਂ ਹੀ ਤਾਂ ਗੈਸਾਂ ਬਣੀਆਂ ਹੁਣ ਇੰਨੀਆਂ ਚਾਹ ਪੀ ਪੀ ਕੇ। ਕੀ ਕਰੇ ਬੰਦਾ, ਮਜਬੂਰੀਆਂ ਹੁੰਦੀਆਂ ਘਰਾਂ ਦੀਆਂ। ਵਧੀਆ ਟਾਈਮ ਨਿਕਲ ਗਿਆ। ਅੱਜ ਨਾ ਸਵੇਰੇ ਸਵੇਰੇ ਮੈਨੂੰ ਬਹੁਤ ਚੇਤਾ ਆਇਆ ਉਹਨਾਂ ਸਾਰਿਆਂ ਦਾ, ਜਿਹੜੇ ਆਪਣੇ ਆਪਣੇ ਚੱਲ ਗਏ, ਜਿਹੜੇ ਸਾਰੇ ਛੱਡ ਛੱਡ ਕੇ ਚੱਲ ਗਏ ਜਿਹੜੇ ਸਾਨੂੰ, ਬੜਾ ਚੇਤਾ ਆਇਆ ਮੈਨੂੰ ਸਵੇਰੇ ਨਾ ਉੱਠਦੀ ਨੂੰ, ਪਤਾ ਨੀ ਕਾਹਤੇ ਇੰਨਾ ਮੇਰਾ ਮਨ ਜਿਹਾ ਭਰ ਗਿਆ ਅੱਜ ਚੇਤਾ ਕਰਕੇ ਉਹਨਾਂ ਨੂੰ।
ਹੂੰ ਹੂੰ
ਹਰਪ੍ਰੀਤ ਦੇ ਜਨਮ ਦਿਨ ਤਾਂ ਚੇਤਾ ਆ ਗਿਆ ਮੈਨੂੰ।
ਹੂੰ
ਮੈਂ ਕਿਹਾ ਹਰਪ੍ਰੀਤ ਦਾ ਜਨਮ ਦਿਨ ਆ ਤਾਂ ਕਿੱਦਾਂ ਮੇਰੇ ਖਿਆਲ ਛੇਵੀਂ ਸੱਤਵੀਂ ਚ ਪੜ੍ਹਦਾ ਸੀ ਉਦੋਂ ਹਨਾ, ਸੱਤਵੀਂ ਚ ਸੀਗਾ ਜਦੋਂ ਭਾਜੀ ਏਦਾਂ ਹੋਇਆ।
ਹੂੰ
ਉੱਥੇ ਚੇਤਾ ਆ ਗਿਆ ਮੈਨੂੰ। ਮੈਂ ਕਿਹਾ ਅੱਜ ਉਹ ਕਿੰਨਾ ਵਧੀਆ ਉਹਦਾ ਹਰਪ੍ਰੀਤ ਦਾ ਜਨਮ ਦਿਨ ਮਨਾਉਂਦਾ ਹੁੰਦਾ ਸੀ। ਅੱਜ ਜਦੋਂ ਪਰਮਵੀਰ ਦੀ ਲੋਹੜੀ ਨੂੰ ਵੀ ਆਇਆ ਸੀ ਕਿੱਦਾਂ
ਹੂੰ
ਕਿੰਨਾ ਕਿੰਨੀ ਰੌਣਕ ਲਾ ਕੇ ਗਿਆ ਸੀ। ਲੈਣੀ ਰੋਟੀ ਹੋਰ? ਬਸ ਕਿਹੜਾ ਮਰਜ਼ੀ ਪੱਕ ਲੈਣ ਦੇ। ਥੋੜੀ ਉੱਧਰ ਲੋਕ ਲੱਗ
ਹੂੰ
ਹੁਣ ਤਾਂ ਲੈਣੀ ਹੋਰ ਰੋਟੀ?
ਬਸ ਅੱਗੇ ਵਾਧੂ ਖਾਓ ਇੱਕ।
ਗਰਮ ਗਰਮ। ਮੈਂ ਜਦੋਂ ਪਿੰਡ ਉੱਥੇ ਜਾਂਦੀ ਹੁੰਦੀ ਪਿੰਡ ਨੂੰ, ਦਿਆਲਪੁਰ ਨੂੰ, ਉੱਥੇ ਮੇਰੇ ਤੋਂ ਵਾਧੂ ਖਾ ਹੁੰਦੀ ਆ, ਕੋਲ ਬਹਿ ਕੇ ਚੁੱਲ੍ਹੇ ਤੇ।
ਹੂੰ
ਜਦੋਂ ਤੱਕ ਮੈਂ ਖਾਣੀ ਉਦੋਂ ਤੱਕ ਤਾਂ ਮੇਰੀ ਉੱਧਰ ਭੁੱਖ ਮਰ ਜਾਂਦੀ ਆ।
ਰਾਤਾ।
ਹੂੰ ਕੋਈ ਜਣਾ ਪਕਾ ਕੇ ਦੇਵੇ ਫੇਰ ਇੱਕ ਅੱਧੀ ਰੋਟੀ ਵਾਧੂ ਖਾ ਹੋ ਜਾਂਦੀ ਆ।
ਹੂੰ
ਭੋਲੇ ਆਪਣੀ ਇੱਦਾਂ ਕਰਦੀ ਹੁੰਦੀ ਸੀ ਕੋਲ ਬਹਿ ਕੇ ਜਦੋਂ ਖਾਣੀ, ਬੜੀ ਸਵਾਦ ਲੱਗਦੀ ਆ। ਕਹਿੰਦੀ ਸਵੇਰੇ ਜਦੋਂ ਮੈਂ ਫੋਨ ਕੀਤਾ ਹੈਪੀ ਤੇ ਬਰਥਡੇ ਦਾ,
ਹੂੰ।
ਕਹਿੰਦੀ ਪਿੰਨੀਆਂ ਚੇਤੇ ਆਉਂਦੀਆਂ ਮੈਨੂੰ। ਕਹਿੰਦੀ ਜਦੋਂ ਤੁਸੀਂ ਦੇ ਕੇ ਜਾਣੀਆਂ ਪਿੰਨੀਆਂ, ਕਹਿੰਦੀ ਦੋ ਕੁ ਖਾ ਲੈਣੀਆਂ, ਫੇਰ ਬੀਪੀ ਵੱਧ ਫੇਰ ਬੀਪੀ ਵੱਧ ਜਾਣਾ ਕਹਿੰਦੀ।
ਆਹੋ।
ਮੰਮੀ ਤੂੰ ਲੈਣੀ ਹੋਰ? ਖਾ ਲਾ ਏਦਾਂ ਹੀ ਵਿੱਚ। ਬਸ।
ਲੋ ਵਿਹਲੇ ਹੋ ਗਏ।
ਮੈਨੂੰ ਹੁਣ ਦਹੀਂ ਪਾ ਕੇ ਲਿਆ ਦਿਓ, ਮੈਂ ਵੀ ਇੱਥੇ ਬਹਿ ਕੇ ਖਾ ਲੈਣੀ ਆ। ਲੱਸੀ ਬਣਾ ਲਈ ਸਾਰੀ ਕਿ ਥੋੜੀ ਬਣਾਈ ਹੈ?
ਅੰਦਰ ਹੀ ਹੋਈ।
ਚੱਲ ਗਏ।
ਰਾਤ ਆ ਗਿਆ ਲੱਸੀ ਦਾ।
ਲਓ ਜੀ, ਰੋਟੀਆਂ ਮੇਰੀਆਂ ਪੱਕ ਗਈਆਂ ਸਾਰੀਆਂ, ਬਸ ਆ ਲਾਸਟ ਹੀ ਆ ਰੋਟੀ ਹੁਣ। ਸਾਰਿਆਂ ਨੇ ਖਾ ਲਈ ਆ, ਹੁਣ ਮੈਂ ਖਾਣੀ ਆ ਤਾਂ ਫੇਰ ਦੇਖਦੇ ਗਾਂਹ ਹੋਰ ਕੋਈ ਕੰਮ ਧੰਦਾ। ਭਾਜੀ ਸਾਗ ਵੀ ਲਿਆਏ ਆ, ਸਾਗ ਛਿੱਲ ਲੈਨੇ ਫਿਰ ਭਾਂਡੇ ਭੁੰਡੇ ਮਾਂਜ ਕੇ। ਇੱਧਰ ਮੇਰਾ ਦਹੀਂ ਲੱਸੀ ਪਿਆ ਆ, ਇੱਥੇ ਬਹਿ ਕੇ ਮੈਂ ਖਾ ਲੈਣੀ ਹੈ। ਇੱਥੇ ਬਹਿ ਕੇ ਬਾਅਦ ਚ ਮੈਂ ਸਾਗ ਛਿੱਲ ਲੈਣਾ ਆ। ਆਜੋ ਖਾ ਲਓ ਗਰਮ ਗਰਮ ਤੁਸੀਂ ਵੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।